ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਸੰਪਰਕ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਸਾਰੇ ਹੀ ਪੁਲਿਸ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਲੋਕਾਂ ਦੇ ਵਿੱਚ ਰਾਬਤਾ ਕਾਇਮ ਕੀਤਾ ਜਾਏ ਤਾਂ ਕਿ ਨਸ਼ਿਆਂ ਦੀ ਰੋਕਥਾਮ ਦੇ ਲਈ ਕੰਮ ਕੀਤੇ ਜਾ ਸਕਣ। ਇਸ ਤਹਿਤ ਨਾਭਾ ਕੋਤਵਾਲੀ ਦੇ SHO ਜਸਵਿੰਦਰ ਸਿੰਘ ਖੋਖਰ ਦੇ ਵੱਲੋਂ ਨਾਭਾ ਦੀ ਟਰੱਕ ਯੂਨੀਅਨ ਦੇ ਵਿੱਚ ਮਿਸ਼ਨ ਪ੍ਰੋਗਰਾਮ ਤਹਿਤ ਜੋ ਅੱਜ ਰਾਬਤਾ ਕਾਇਮ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮਿਸ਼ਨ ਸੰਪਰਕ ਪ੍ਰੋਗਰਾਮ ਦਾ ਮੁੱਖ ਉਦੇਸ਼ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਰਾਏ ਲਿੱਤੀ ਜਾ ਸਕੇ ਕਿ ਕਿਹੜੇ ਮਾੜੇ ਅਨਸਰ ਨਸ਼ਾ ਵੇਚਦੇ ਨੇ, ਤਾਂ ਜੋ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਇਸ ਦੇ ਨਾਲ ਹੀ ਹੋਰ ਇਸ ਦਾ ਕੀ ਮੰਤਵ ਹੈ, ਇਸ ਬਾਬਤ ਜਾਣਕਾਰੀ SHO ਜਸਵਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਦਿੱਤੀ ਹੈ।
ਸਰਕਾਰ ਵੱਲੋਂ ਜੀ ਮਿਸ਼ਨ ਸੰਪਰਕ ਲਾਂਚ ਕੀਤਾ ਗਿਆ ਨਵਾਂ ਹੀ। ਇਹਦੇ ਥਰੂ ਅਸੀਂ ਵੀ ਲੋਕਾਂ ਦੇ ਨਾਲ ਉਹਨਾਂ ਦੀ ਰਾਏ ਲੈਣ ਲਈ ਤੇ ਆਪ ਦੇ ਕੋਈ ਸੁਝਾਅ ਦੇਣ ਲਈ ਉਹਨਾਂ ਨਾਲ ਅਸੀਂ ਹਰੇਕ ਵਾਰਡ ਦੇ ਵਿੱਚ ਜਿੱਥੇ ਜਾਂ ਟਰੱਕ ਯੂਨੀਅਨ ਲਾ ਲਓ ਜਾਂ ਆਪਣਾ ਮੰਡੀ ਹੈ ਵੀ ਉੱਥੇ ਅਸੀਂ ਮੀਟਿੰਗਾਂ ਕਰ ਰਹੇ ਹਾਂ ਵੱਖਰੇ ਵੱਖਰੇ ਤੌਰ 'ਤੇ। ਇਹ ਮੇਨਲੀ ਸਾਡਾ ਸੰਪਰਕ ਮਿਸ਼ਨ ਇਸ ਲਈ ਹੈ ਵੀ ਮੋਸਟਲੀ ਕਈ ਵਾਰ ਨਾ ਇਨਫੋਰਮੇਸ਼ਨ ਦੇਣ ਤੋਂ ਜਿਹੜੇ ਆਮ ਪਬਲਿਕ ਆ ਬੜਾ ਇਤਰਾਜ਼ ਕਰਦੀ ਹੈ ਵੀ ਅਸੀਂ ਥਾਣੇ ਜਾਵਾਂਗੇ, ਸਾਨੂੰ ਸੌ ਕੁਐਸਚਨਿੰਗ ਹੋਊਗੀ, ਸਾਡੇ 'ਤੇ ਹੀ ਨਾ ਬਲੇਮ ਲਾਇਆ ਜਾਵੇ। ਇਹ ਉਹ ਗੱਲਾਂ ਇਹਨਾਂ ਦੇ ਮਤਲਬ ਉਹ ਜਿਹੜਾ ਡਰ ਆ ਉਹ ਵਹਿਮ ਦੂਰ ਕਰਨ ਲਈ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਕੋਲ ਆ ਕੇ ਇਹਨਾਂ ਦੇ ਵਿੱਚ ਬਹਿ ਕੇ ਇਹਨਾਂ ਨੂੰ ਇਹ ਅਸੀਂ ਸੁਜੈਸਟ ਕਰ ਰਹੇ ਹਾਂ ਵੀ ਸਾਨੂੰ ਤੁਸੀਂ ਵੱਧ ਤੋਂ ਵੱਧ ਇਨਫੋਰਮੇਸ਼ਨ ਦਿਓ। ਕੋਈ ਮਾੜੇ ਬੰਦੇ ਨੇ, ਕੋਈ ਨਸ਼ਾ ਕਰਨ ਵਾਲੇ ਨੇ, ਕੋਈ ਵੇਚਣ ਵਾਲੇ ਨੇ, ਜਿਹੜੇ ਕਰਨ ਵਾਲੇ ਨੇ ਉਹਨਾਂ ਨੂੰ ਆਪਾਂ ਐਡਮਿਟ ਕਰਵਾਈਏ ਰਜਿੰਦਰਾ ਹੌਸਪੀਟਲ ਦੇ ਵਿੱਚ, ਫ੍ਰੀ ਆਫ ਕੋਸਟ ਨਸ਼ਾ ਛੁਡਾਊ ਕੇਂਦਰ ਆ ਜਿਹੜਾ ਇਲਾਜ ਕਰਦਾ ਇਹਨਾਂ ਦਾ। ਜਿਹੜਾ ਬੱਚਾ ਬਿਲਿੰਗ ਆ ਜਾਂ ਪੇਰੈਂਟਸ ਜਿਨ੍ਹਾਂ ਦੇ ਚਾਹੁੰਦੇ ਨੇ ਉਹ ਸਾਡੇ ਨਾਲ ਸੰਪਰਕ ਕਰਨ, ਮੈਂ ਇਹਨਾਂ ਨੂੰ ਆਪਣਾ ਨੰਬਰ ਵੀ ਪਰਸਨਲ ਦਿੱਤਾ। ਕੋਈ ਵੀ ਨਸ਼ਾ ਵੇਚਣ ਵਾਲਾ ਬੰਦਾ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ, ਅਸੀਂ ਉਹਦੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਇਹੀ ਗੱਲਾਂ ਨੇ ਜਿਹੜੀਆਂ ਅਸੀਂ ਮਤਲਬ ਸਰਕਾਰ ਦੀਆਂ, ਸਾਡੇ ਡੀ ਜੀ ਪੀ ਸਾਹਿਬ ਦੀਆਂ, ਐਸ ਐਸ ਪੀ ਸਾਹਿਬ ਦੀਆਂ ਆਮ ਪਬਲਿਕ ਤੱਕ ਮਤਲਬ ਪਹੁੰਚਾਉਣਾ ਹੈ।
ਇਸ ਤੋਂ ਇਲਾਵਾ ਹੋਰ ਨਸ਼ੇ ਦੀ ਰੋਕਥਾਮ ਲਈ ਹੋਰ ਕੀ ਉਪਰਾਲੇ ਹੁੰਦੇ?
ਨਸ਼ੇ ਦੀ ਰੋਕਥਾਮ ਲਈ ਜੀ ਅਸੀਂ ਰੇਡਾਂ ਕਰ ਰਹੇ ਹਾਂ। ਸਾਡੇ ਜਿੰਨੇ ਵੀ ਇੱਥੇ ਏਰੀਆਜ਼ ਨੇ ਜਿੱਥੇ ਸਾਨੂੰ ਇਨਫੋਰਮੇਸ਼ਨ ਆ ਉੱਥੇ ਸਪੈਸ਼ਲੀ ਅਸੀਂ ਰੋਜ਼ ਰੇਡ ਕਰਦੇ ਹਾਂ ਤੇ ਇਹਨਾਂ ਦੇ ਪਰਚੇ ਵੀ ਦੇਵਾਂਗੇ ਛੇਤੀ। ਇਸ ਤੋਂ ਇਲਾਵਾ ਅਸੀਂ ਹਰੇਕ ਵਾਰਡ ਦੇ ਵਿੱਚ ਜਿਵੇਂ ਪਰਸੋਂ ਅਸੀਂ ਬਠਿੰਡੇ ਮਹੱਲੇ 'ਚ ਕੀਤੀ ਸੀਗੀ ਵਾਰਡ ਨੰਬਰ ਸੱਤ ਦੇ ਵਿੱਚ, ਕੱਲ੍ਹ ਅਸੀਂ ਮਾਤਾ ਦਾ ਮੰਦਿਰ ਆ ਉੱਥੇ ਕੀਤੀ ਸੀਗੀ ਤੇ ਅੱਜ ਇੱਥੇ ਕਰ ਰਹੇ ਹਾਂ। ਤੇ ਅਸੀਂ ਵੱਖ-ਵੱਖ ਸਾਰੇ ਵਾਰਡਾਂ ਦੇ ਵਿੱਚ ਕਰਾਂਗੇ, ਤਿੰਨ ਵਾਰਡ ਨੇ ਵਰਨਾ ਨਾਭਾ ਦੇ, ਤੇ ਵੱਖ-ਵੱਖ ਜਗ੍ਹਾ ਸਾਰੇ ਕਿਤੇ ਕਰਾਂਗੇ
ਜਿਵੇਂ ਸਕੂਲਾਂ ਵਿੱਚ ਤਾਂ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਜ਼ਿਆਦਾਤਰ ਬੱਚੇ ਨੇ ਗੇ, ਉਹ ਵੀ ਆਪਣੇ।
ਜੀ।
ਬੱਚਿਆਂ ਨੂੰ ਵੀ ਅਸੀਂ ਸੈਮੀਨਾਰ ਲਾਵਾਂਗੇ ਜੀ ਉਹਨਾਂ ਦੇ, ਤੇ ਬੱਚਿਆਂ ਨੂੰ ਵੀ ਅਸੀਂ ਗਾਈਡ ਕਰਾਂਗੇ, ਕਿਉਂਕਿ ਬੱਚੇ ਹੀ ਆਪਣਾ ਆਉਣ ਵਾਲਾ ਭਵਿੱਖ ਨੇ। ਉਹ ਮਾੜੀ ਸੰਗਤ ਵਿੱਚ ਕਈ ਵਾਰ ਪੈ ਜਾਂਦੇ ਨੇ ਬੱਚੇ, ਜਿਹੜੇ ਮਾੜੇ ਜਦੋਂ ਜਵਾਕ ਹੁੰਦਾ ਬਾਕੀਆਂ ਨੂੰ ਵੀ ਖਰਾਬ ਕਰਦਾ। ਉਹਨਾਂ ਨੂੰ ਤਾਂ ਅਸੀਂ, ਸਾਡੀ ਟੀਮ ਵੀ ਬਣੀ ਹੋਈ ਅਲੱਗ ਤੋਂ ਸਾਂਝ ਕੇਂਦਰ, ਉਹ ਵੀ ਅਵੇਅਰ ਕਰਦੇ ਰਹਿੰਦੇ ਤੇ ਅਸੀਂ ਨਾਲ ਹੋ ਕੇ ਅਸੀਂ ਆਪ ਵੀ ਅਵੇਅਰ ਕਰਦੇ।
ਇਸ ਮੌਕੇ ਨਾਭਾ ਟਰੱਕ ਯੂਨੀਅਨ ਦੇ ਪ੍ਰਧਾਨ ਸੁਖਦੇਵ ਸਿੰਘ ਸੰਧੂ ਤੇ ਟਰੱਕ ਆਪਰੇਟਰ ਮਲਕੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਟਰੱਕ ਆਪਰੇਟਰ ਵੀ ਪੁਲਿਸ ਦਾ ਪੂਰਾ ਸਾਥ ਇਸ ਦੇ ਵਿੱਚ ਦੇਣਗੇ।
ਦੇਖੋ, ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ। ਅੱਜ ਸਾਡੀ ਟਰੱਕ ਯੂਨੀਅਨ ਦੇ ਵਿੱਚ ਕੋਤਵਾਲੀ ਇੰਚਾਰਜ ਸਰਦਾਰ ਜਸਵਿੰਦਰ ਸਿੰਘ ਜੀ ਆਏ ਸੀ। ਉਹਨਾਂ ਨੇ ਮਤਲਬ ਵੀ ਸਾਡੇ ਆਪਰੇਟਰਾਂ ਨੂੰ ਇਹੀ ਕਿਹਾ ਵੀ ਖੁੱਲ੍ਹ ਕੇ ਦੱਸੋ ਜੇ ਕੋਈ ਨਸ਼ਾ ਕਰਦਾ ਜਾਂ ਕੋਈ ਤੁਹਾਨੂੰ ਗੁੰਮਰਾਹ ਕਰਦਾ, ਵੀ ਆਪਣਾ ਪਰਸਨਲ ਨੰਬਰ ਵੀ ਦੇ ਕੇ ਗਏ ਨੇ। ਇੱਥੇ ਆ ਕੇ ਸਾਢੇ ਚਾਰ ਸੌ ਦੇ ਕਰੀਬ ਆਪਣੇ ਟਰੱਕ ਆਪਰੇਟਰ ਹੈਗੇ।
ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ, ਅ, ਜਿਸ 'ਚ ਕਿ ਅੱਜ ਨਾਭਾ ਕੋਤਵਾਲੀ ਤੋਂ SHO ਸਾਹਿਬ ਜਸਵਿੰਦਰ ਸਿੰਘ ਜੀ ਸਾਡੀ ਟਰੱਕ ਯੂਨੀਅਨ ਵਿੱਚ ਪਹੁੰਚੇ, ਜੋ ਕਿ ਇੱਕ ਸੈਮੀਨਾਰ ਦੇ ਰੂਪ ਵਿੱਚ ਕਹਿ ਲਓ ਜਾਂ ਇੱਕ ਜਾਗਰੂਕਤਾ ਦੇ ਰੂਪ ਵਿੱਚ ਕਹਿ ਲਓ, ਜਿਸ ਵਿੱਚ ਕਿ ਉਹਨਾਂ ਨੇ ਆਪਰੇਟਰਾਂ ਨੂੰ ਜਾਗਰੂਕ ਕੀਤਾ ਕਿ ਕਈ ਵਾਰ ਕੀ ਹੁੰਦਾ ਕਿ ਕੋਈ ਬੰਦਾ ਨਸ਼ਾ ਵੇਚਦਾ ਹੈ ਤਾਂ ਅਸੀਂ ਦੱਸਣ ਤੋਂ ਕਤਰਾਉਂਦੇ ਹਾਂ, ਤਾਂ ਉਹਨਾਂ ਨੇ ਸਪੈਸ਼ਲੀ ਰਿਕਮੈਂਡ ਕੀਤਾ ਹੈ ਕਿ ਮੈਂ ਆਪਣਾ ਪਰਸਨਲ ਨੰਬਰ ਦੇ ਕੇ ਜਾਊਂਗਾ ਅਤੇ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਤਾਂ ਉਸ ਦੀ ਇਨਫੋਰਮੇਸ਼ਨ ਪ੍ਰਸ਼ਾਸਨ ਨੂੰ ਦਿੱਤੀ ਜਾਵੇ। ਤੇ ਇਹੀ ਅਪੀਲ ਕੀਤੀ ਹੈ ਉਹਨਾਂ ਨੇ, ਕਿਉਂਕਿ ਜਿਹੜਾ ਆਪਣਾ ਆਉਣ ਵਾਲਾ ਭਵਿੱਖ ਆ ਉਹਨੂੰ ਬਚਾਇਆ ਜਾ ਸਕੇ ਨਸ਼ਿਆਂ ਤੋਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈ, ਉਹ ਬਹੁਤ ਭੈੜੀ ਲੱਤ ਲੋਕਾਂ ਨੂੰ ਲੱਗ ਚੁੱਕੀ ਹੈ, ਜਿਸ ਕਾਰਨ ਅੱਜ ਕੱਲ੍ਹ ਸ਼ਹਿਰ ਵਿੱਚ ਆਪਾਂ ਦੇਖਦੇ ਹੀ ਹਾਂ ਕਿ ਜੋ ਚੋਰੀਆਂ, ਡਕੈਤੀਆਂ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹ ਵੀ ਸਿਰਫ ਇੱਕ ਨਸ਼ੇੜੀਆਂ ਦੀ ਵਜ੍ਹਾ ਨਾਲ ਹੀ ਆ। ਸੋ ਪ੍ਰਸ਼ਾਸਨ ਦੀ ਇਹੀ ਅਪੀਲ ਹੈ ਵੀ ਕਿਸੇ ਨਾ ਕਿਸੇ ਤਰੀਕੇ ਜਿਵੇਂ ਵੀ ਹੋ ਸਕਦਾ ਹੈ ਵੀ ਸਮੁੱਚੇ ਜਿਵੇਂ ਟਰੱਕ ਆਪਰੇਟਰ ਯੂਨੀਅਨ ਹੋ ਗਈ, ਹੋਰ ਵੀ ਜਥੇਬੰਦੀਆਂ ਹੋ ਗਈ।